ਜੀ ਸਰ, ਅੱਜ ਸਰ ਐਸਡੀਐਮ ਸਾਹਿਬ ਨੂੰ ਮਿਲਣ ਆਏ, ਕੀ ਮਾਮਲਾ ਹੈ?
ਅਸੀਂ ਸਾਰੇ ਨਕੋਦਰ ਇਲਾਕੇ ਦੇ ਜਿਹੜੇ ਪਿੰਡਾਂ ਚੋਂ ਪੰਚਾਇਤਾਂ ਦੀ ਇਲੈਕਸ਼ਨ ਲੜਨਾ ਚਾਹੁੰਦੇ ਸੀਗੇ, ਸ਼੍ਰੋਮਣੀ ਅਕਾਲੀ ਦਲ ਦੇ ਵੀ ਉਮੀਦਵਾਰ ਨੇ, ਕਾਂਗਰਸ ਪਾਰਟੀ ਦੇ ਵੀ ਉਮੀਦਵਾਰ ਨੇ, ਕੋਈ ਨਿਰਪੱਖ ਵੀ ਹੋਣਗੇ, ਆਜ਼ਾਦ ਤੌਰ ਤੇ ਵੀ ਖੜਨਾ ਚਾਹੁੰਦੇ ਹੋਣਗੇ, ਉਹਨਾਂ ਸਾਰਿਆਂ ਨੇ ਆਪਣੇ ਪੇਪਰ ਫਾਈਲ ਕੀਤੇ ਗ੍ਰਾਮ ਪੰਚਾਇਤ ਦੀ ਇਲੈਕਸ਼ਨ ਵਾਸਤੇ। ਤੇ ਜਦੋਂ ਕੱਲ੍ਹ ਪਤਾ ਲੱਗਾ, ਖਾਸ ਤੌਰ ਤੇ ਕੁਝ ਪਿੰਡਾਂ ਵਿੱਚ ਸਮੂਹਕ ਤੌਰ ਤੇ ਪੇਪਰ ਰਿਜੈਕਟ ਕਰਤੇ ਜਿਹੜੇ ਉੱਥੇ ਦੇ ਪ੍ਰੈਜ਼ਾਈਡਿੰਗ ਅਫਸਰ ਸੀ। ਉਹਦੇ ਵਿੱਚ ਮੁੱਖ ਤੌਰ ਤੇ ਟਾਹਲੀ ਪਿੰਡ ਦੇ ਪੇਪਰ ਰਿਜੈਕਟ ਹੋਏ, ਜਿਹੜਾ ਪਿੰਡ ਪੇਕਾ ਪਿੰਡ ਆ ਇੱਥੇ ਦੀ ਜਿਹੜੀ ਐਮਐਲਏ ਉਹਦਾ, ਫਿਰ ਨਾਲ ਸਾਡਾ ਜੱਦੀ ਪਿੰਡ ਆ ਸ਼ਰੀਂਹ, ਉਸ ਪਿੰਡ ਦੇ ਵੀ ਤਕਰੀਬਨ ਸਾਰੇ ਰਿਜੈਕਟ ਕਰਤੇ। ਇੱਕ ਹੁਸੈਨਾਬਾਦ ਆ, ਉਹਦੇ ਵੀ ਰਿਜੈਕਟ ਹੋਏ। ਕਈਆਂ ਦੇ ਵੀ ਦੋ ਦੋ, ਇੱਕ ਇੱਕ ਦੋ ਦੋ ਕਰਕੇ ਕਈਆਂ ਦੇ ਹੋਰਾਂ ਦੇ ਵੀ ਹੋਏ ਹੋਣਗੇ। ਪਰ ਜਿਸ ਪਿੰਡ ਦੇ ਸਾਰੇ ਹੀ ਇੱਕ ਧਿਰ ਦੇ ਜਾਂ ਦੋ ਧਿਰਾਂ ਦੇ ਪੇਪਰ ਰਿਜੈਕਟ ਹੋਣ ਤੇ ਉਹ ਲੋਕ ਉਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੇ। ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਉਹਨਾਂ ਦੇ ਨੁਮਾਇੰਦੇ ਨੇ, ਉਹਨਾਂ ਦੀ ਐਮਐਲਏ ਨੇ ਇਹ ਕਹਿ ਕੇ ਕਰਾਇਆ, ਬੜਾ ਧੱਕਾ ਕੀਤਾ ਆ। ਲੋਕਤੰਤਰ ਦੀ ਪਹਿਲੀ ਪੌੜੀ ਆ ਗ੍ਰਾਮ ਪੰਚਾਇਤ, ਤੇ ਪਹਿਲੀ ਪੌੜੀ ਤੋਂ ਚੜ੍ਹਨ ਵਾਸਤੇ ਉਹਨੇ ਲੋਕਾਂ ਨੂੰ ਰੋਕਿਆ। ਇਹਦਾ ਮਤਲਬ ਇਹ ਹੈ ਕਿ ਉਹ ਬੜੇ ਘਬਰਾਏ ਹੋਏ ਨੇ, ਉਹਨਾਂ ਨੂੰ ਦਿਸ ਰਿਹਾ ਕਿ ਲੋਕ ਸਾਡਾ ਸਾਥ ਨਹੀਂ ਦੇ ਰਹੇ। ਜਿਹੜੀ ਐਮਐਲਏ ਦਾ ਪੇਕਾ ਪਿੰਡ ਹੋਵੇ ਟਾਹਲੀ, ਤੇ ਉਹ ਟਾਹਲੀ ਚੋਂ ਵੀ ਇਲੈਕਸ਼ਨ ਲੜ ਕੇ ਨਾ ਆਪਣੇ ਭਰਾ ਨੂੰ ਸਰਪੰਚ ਬਣਾ ਸਕੇ, ਤਾਂ ਫਿਰ ਉਸ ਐਮਐਲਏ ਦਾ ਕੀ ਲੋਕਾਂ 'ਚ ਅਕਸ ਆ? ਸੋ ਇਹ ਬਹੁਤ ਵੱਡਾ ਲੋਕਤੰਤਰ ਨਾਲ ਧੱਕਾ ਹੋਇਆ, ਕਾਲਾ ਧੱਬਾ ਆ ਲੋਕਤੰਤਰ ਉੱਪਰ, ਜੋ ਨਕੋਦਰ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤਾ ਗਿਆ, ਦਬਾਅ ਪਾ ਕੇ ਕੀਤਾ ਗਿਆ। ਜਿਹੜੇ ਪ੍ਰੈਜ਼ਾਈਡਿੰਗ ਅਫਸਰ ਸੀਗੇ, ਦੇਖੋ ਦਬਾਅ ਬੜਿਆਂ ਤੇ ਪਿਆ, ਸਾਰੇ ਪੰਜਾਬ 'ਚ ਹੀ ਪਿਆ ਹੋਊਗਾ, ਲੇਕਿਨ ਕਈ ਐਸੇ ਪ੍ਰੈਜ਼ਾਈਡਿੰਗ ਅਫਸਰ ਸੀ ਜਿਹੜੇ ਦਬਾਅ ਝੱਲ ਗਏ, ਜਿਨ੍ਹਾਂ ਨੇ ਨਹੀਂ ਗੱਲ ਮੰਨੀ, ਪਰ ਜਿਹੜੇ ਦਬਾਅ ਹੇਠ ਆ ਕੇ ਕੰਮ ਕਰਕੇ ਗਏ ਆ, ਘਾਣ ਕੀਤਾ ਉਹਨਾਂ ਨੇ ਲੋਕਤੰਤਰ ਦਾ। ਅਸੀਂ ਐਸਡੀਐਮ ਸਾਹਿਬ ਕੋਲ ਆਏ ਹਾਂ ਕੱਲ੍ਹ, ਏਡੀਸੀ ਸਾਹਿਬ ਨਾਲ, ਅੱਜ ਏਡੀਸੀ ਸਾਹਿਬ ਨਾਲ, ਡੀਸੀ ਸਾਹਿਬ ਨਾਲ ਗੱਲ ਕੀਤੀ ਆ ਕਿ ਜੇ ਤੁਸੀਂ ਇਹਨੂੰ ਦਰੁਸਤ ਨਹੀਂ ਕਰੋਗੇ ਤੇ ਲੋਕਾਂ ਦਾ ਤੁਹਾਨੂੰ ਬਹੁਤ ਵੱਡਾ ਵਿਦਰੋਹ ਭੁਗਤਣਾ ਪਊਗਾ, ਲੋਕਾਂ ਦਾ ਵਿਰੋਧ ਹੋਊਗਾ ਤੇ ਤੁਹਾਨੂੰ ਉਹਦਾ ਸਾਹਮਣਾ ਕਰਨਾ ਪਊਗਾ। ਇਹ ਤੁਹਾਡੀ ਸਰਕਾਰ ਤੇ ਬਹੁਤ ਵੱਡਾ ਧੱਬਾ ਲੱਗੂਗਾ ਕਿ ਤੁਸੀਂ ਲੋਕਤੰਤਰ ਨੂੰ ਛਿੱਕੇ ਟੰਗ ਦਿੱਤਾ, ਲੋਕਤੰਤਰ ਦੀਆਂ ਕਦਰਾਂ ਕੀਮਤਾਂ ਦੀ ਪਰਵਾਹ ਨਹੀਂ ਕੀਤੀ। ਗ੍ਰਾਮ ਪੰਚਾਇਤ ਕੀ ਹੁੰਦੀ ਆ? ਕੋਈ ਸਰਪੰਚ ਬਣ ਗਿਆ, ਕੋਈ ਨਾ ਬਣ ਗਿਆ। ਤੁਹਾਨੂੰ ਚਾਹੀਦਾ ਕਿ ਇਹ ਜਿਹੜੀ ਇਲੈਕਸ਼ਨ ਆ ਪੰਚਾਇਤਾਂ ਦੀ, ਇਹ ਨਿਰਪੱਖ ਹੋ ਕੇ ਕਰਾਉਣੀ ਚਾਹੀਦੀ ਆ। ਇਹਦੇ ਵਿੱਚ ਅਗਰ ਸਰਕਾਰ ਨੇ ਕਿਹਾ ਕਿ ਸਿੰਬਲ ਤੇ ਨਹੀਂ ਇਲੈਕਸ਼ਨ ਲੜਨੀ, ਜੇ ਸਿੰਬਲ ਤੇ ਕੋਈ ਇਲੈਕਸ਼ਨ ਲੜ ਨਹੀਂ ਰਿਹਾ, ਕੋਈ ਕਿਸੇ ਪਾਰਟੀ ਦਾ ਸਿੰਬਲ ਨਹੀਂਗਾ, ਤੇ ਫਿਰ ਤੁਹਾਨੂੰ ਕਾਹਦਾ ਖਤਰਾ ਹੈ ਵੀ ਤੁਸੀਂ ਇੱਕ ਬੰਦੇ ਨੂੰ ਸਰਪੰਚ ਬਣਾਉਣਾ ਚਾਹੁੰਦੇ ਹੋ, ਉਹਦੀ ਪੰਚਾਇਤ ਬਣਾਉਣਾ ਚਾਹੁੰਦੇ ਹੋ, ਬਾਕੀਆਂ ਨੂੰ ਕਹਿੰਦੇ ਪਾਸੇ ਹੋ ਜਾਓ? ਸਭ ਨੂੰ ਬਰਾਬਰ ਦਾ ਅਧਿਕਾਰ ਮਿਲਣਾ ਚਾਹੀਦਾ, ਚਾਹੇ ਕੋਈ ਪਾਰਟੀ ਹੋਵੇ। ਕਿਸੇ ਦਾ ਹੱਕ ਨਹੀਂ ਆਪਣੇ ਖੋਹਣਾ ਚਾਹੀਦਾ, ਕਿਸੇ ਦਾ ਹੱਕ ਮਾਰਨਾ ਨਹੀਂ ਚਾਹੀਦਾ। ਇਹ ਜਮਹੂਰੀਅਤ ਆ। ਜੇ ਜਮਹੂਰੀਅਤ ਨੂੰ ਆਪਾਂ ਢਾਉਣ ਲੱਗ ਪਏ ਤਾਂ ਫਿਰ ਤਾਂ ਇੱਥੇ ਤਾਨਾਸ਼ਾਹੀ ਆ, ਫਿਰ ਕਾਹਦਾ ਆਪਣੇ ਡੈਮੋਕ੍ਰੇਸੀ ਰਹਿ ਗਈ? ਸੋ ਇਹ ਬਹੁਤ ਵੱਡਾ ਉਹਨਾਂ ਨੇ ਜ਼ੁਲਮ ਕੀਤਾ ਆ ਨਕੋਦਰ ਇਲਾਕੇ ਦੇ ਪਿੰਡਾਂ ਨਾਲ, ਨਕੋਦਰ ਇਲਾਕੇ ਦੇ ਲੋਕਾਂ ਨਾਲ। ਅਸੀਂ ਐਸਡੀਐਮ ਸਾਹਿਬ ਕੋਲ ਬੈਠੇ ਆ, ਵਧੀਆ ਅਫਸਰ ਨੇ ਐਸਡੀਐਮ ਸਾਹਿਬ, ਡੀਸੀ ਸਾਹਿਬ ਚੰਗੇ ਸਿਆਣੇ ਨੇ, ਏਡੀਸੀ ਸਾਹਿਬ ਬਹੁਤ ਚੰਗੇ ਆ, ਜਿਹੜਿਆਂ ਦੀ ਦੇਖ ਰੇਖ ਹੇਠ ਸਾਰੀ ਇਲੈਕਸ਼ਨ ਹੋ ਰਹੀ ਆ। ਅਸੀਂ ਇਹਨਾਂ ਨੂੰ ਬੇਨਤੀ ਕਰਨ ਆਏ ਆ ਕਿ ਜਿਹੜੀ ਗਲਤੀ ਤੁਹਾਡੇ ਪ੍ਰੈਜ਼ਾਈਡਿੰਗ ਅਫਸਰ ਨੇ ਕੀਤੀ, ਅਜੇ ਵੀ ਵੇਲਾ ਆ, ਉਸ ਗਲਤੀ ਨੂੰ ਦਰੁਸਤ ਕਰ ਦਿਓ। ਇਹਨਾਂ ਸਾਰਿਆਂ ਦੇ ਜਿੰਨੇ ਵੀ ਆਪਣੇ ਹੈਗੇ ਆ ਉਮੀਦਵਾਰ ਖੜਾ ਹੋਣਾ ਚਾਹੁੰਦੇ ਨੇ, ਚਾਹੇ ਉਹ ਸਰਪੰਚੀ ਦੇ ਆ, ਚਾਹੇ ਉਹ ਮੈਂਬਰ ਪੰਚਾਇਤ ਬਣਨਾ ਚਾਹੁੰਦੇ ਆ, ਉਹਨਾਂ ਸਭ ਨੂੰ ਮੌਕਾ ਮਿਲਣਾ ਚਾਹੀਦਾ ਤਾਂ ਕਿ ਉਹ ਲੋਕਾਂ 'ਚ ਜਾ ਕੇ ਆਪਣਾ ਜਿਹੜਾ ਹੈਗਾ ਆ ਵਿਸ਼ਵਾਸ ਹਾਸਲ ਕਰਕੇ ਆਉਣ। ਜਿਹਨੂੰ ਲੋਕ ਚੁਣਨ ਉਹੀ ਸਰਪੰਚ ਬਣਨਾ ਚਾਹੀਦਾ, ਉਹੀ ਪੰਚ ਬਣਨਾ ਚਾਹੀਦਾ ਆ। ਧੱਕੇ ਨਾਲ ਕੋਈ ਸਰਪੰਚ ਨਹੀਂ ਬਣ ਸਕਦਾ, ਧੱਕੇ ਨਾਲ ਕਿਸੇ ਨੇ ਕਿਸੇ ਪੰਚ ਨੂੰ ਨਹੀਂ ਮੰਨਣਾ। ਇਹ ਵੀ ਮੈਂ ਅਸੀਂ ਦੱਸਣਾ ਚਾਹੁੰਦੇ ਹਾਂ ਇਸ ਬੀਬੀ ਐਮਐਲਏ ਨੂੰ ਤੇ ਇਹਨਾਂ ਦੀ ਸਰਕਾਰ ਨੂੰ, ਇਹਨਾਂ ਦੇ ਚਹੇਤਿਆਂ ਨੂੰ, ਜੇ ਤੁਸੀਂ ਸਰਪੰਚ ਬਣਾਉਣਾ ਚਾਹੁੰਦੇ ਆ ਤੇ ਲੋਕਾਂ ਚੋਂ ਸਰਪੰਚ ਬਣਾਓ। ਇੱਦਾਂ ਆਪਣੇ ਦਬਾਅ ਪਾ ਕੇ, ਸਰਕਾਰ ਦਾ ਦੁਰਵਰਤੋਂ ਕਰਕੇ ਆਪਣੀ ਸਰਕਾਰ ਦੀ, ਇੱਦਾਂ ਨਹੀਂ ਕੋਈ ਸਰਪੰਚ ਬਣ ਸਕਦਾ, ਨਾ ਕਿਸੇ ਨੇ ਮੰਨਣਾ ਆ। ਸੋ ਸਾਨੂੰ ਉਮੀਦ ਆ ਕਿ ਲੋਕਤੰਤਰ ਜਿੰਦਾ ਜਾਗਦਾ ਆ। ਜੇ ਇੱਥੇ ਫੋਟੋ ਲੱਗੀ ਆ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੀ, ਤੇ ਫਿਰ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਹੈ ਬਾਬਾ ਸਾਹਿਬ ਨੇ, ਜੇ ਤੁਸੀਂ ਸੰਵਿਧਾਨ ਦੀ ਆਪਣੇ ਧੱਜੀਆਂ ਉਡਾ ਰਹੇ ਹੋ ਤੇ ਫਿਰ ਫੋਟੋ ਲਾਉਣ ਦਾ ਕੀ ਫਾਇਦਾ ਬਾਬਾ ਸਾਹਿਬ ਦੀ ਇੱਥੇ ਦਫ਼ਤਰਾਂ 'ਚ? ਸੋ ਸਾਡੀ ਇਹਨਾਂ ਨੂੰ ਅਪੀਲ ਆ ਐਸਡੀਐਮ ਸਾਹਿਬ ਨੂੰ, ਸਾਰੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ, ਜਿੰਨੇ ਵੀ ਆਪਣੇ ਇਹ ਸਾਰੇ ਅਫਸਰ ਸਾਹਿਬਾਨ ਨੇ ਜਿਹੜੇ ਇਲੈਕਸ਼ਨ ਕਰਾ ਰਹੇ ਆ, ਤੇ ਇਲੈਕਸ਼ਨ ਕਮਿਸ਼ਨ ਨੂੰ ਵੀ ਅਪੀਲ ਕਰਦੇ ਆ, ਜਿਹੜੇ ਪੰਜਾਬ ਦੇ ਚੀਫ ਇਲੈਕਸ਼ਨ ਕਮਿਸ਼ਨਰ ਨੇ ਚੌਧਰੀ ਸਾਹਿਬ, ਉਹਨਾਂ ਨੂੰ ਅਪੀਲ ਕਰਦੇ ਆ ਕਿ ਜਿਹੜੀਆਂ ਕਿਤੇ ਗਲਤੀਆਂ ਹੋਈਆਂ ਉਹਨਾਂ ਨੂੰ ਦਰੁਸਤ ਕਰੋ, ਹਰ ਇੱਕ ਨੂੰ ਮੌਕਾ ਦਿਓ ਲੋਕਾਂ ਤੱਕ ਜਾ ਕੇ ਆਪਣੀ ਜਿਹੜੀ ਹੈਗੀ ਵੋਟ ਮੰਗਣ ਦਾ। ਵੋਟ ਮੰਗਣ ਦਾ ਅਧਿਕਾਰ ਸਾਰਿਆਂ ਨੂੰ ਆ, ਵੋਟ ਪਾਉਣ ਦਾ ਅਧਿਕਾਰ ਸਾਰਿਆਂ ਨੂੰ ਆ। ਇਹ ਅਧਿਕਾਰ ਸਾਡਾ ਜਮਹੂਰੀਅਤ ਦਾ ਅਧਿਕਾਰ ਆ, ਕੋਈ ਨਹੀਂ ਇਹਨੂੰ ਖੋਹ ਸਕਦਾ। ਜਿਹੜਾ ਖੋਹਣ ਦੀ ਕੋਸ਼ਿਸ਼ ਕਰੂਗਾ, ਲੋਕ ਉਹਦਾ ਮੂੰਹ ਮੋੜਵਾਂ ਜਵਾਬ ਦੇਣਗੇ, ਡਟ ਕੇ ਉਹਦਾ ਵਿਰੋਧ ਕਰਨਗੇ। ਉਹਨੂੰ ਆਪਣਾ ਭਲਿਆ ਜਿਹੜਾ ਭਲਾ ਉਹਨੂੰ ਉਹਨੂੰ ਆਪਣਾ ਵਿਚਾਰਨਾ ਚਾਹੀਦਾ। ਤੇ ਅੱਜ ਜੇ ਨਾ ਉਹ ਦਰੁਸਤ ਕੀਤਾ ਤੇ ਕੱਲ੍ਹ ਨੂੰ ਇਹਦੇ ਸਿੱਟੇ ਬੜੇ ਗੰਭੀਰ ਨਿਕਲਣਗੇ ਇਹ ਸਰਕਾਰ ਵਾਸਤੇ, ਤੇ ਜੇ ਜਿਹੜੀ ਇੱਥੇ ਦੀ ਐਮਐਲਏ ਆ, ਸੋ ਹਜੇ ਵੀ ਵੇਲਾ ਆ, ਉਹਨੂੰ ਸਾਂਭ ਲੈਣਾ ਚਾਹੀਦਾ। ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਸਾਰੇ ਜਿਹੜੇ ਉਮੀਦਵਾਰਾਂ ਦੇ ਪੇਪਰ ਐਕਸੈਪਟ ਕੀਤੇ ਜਾਣ।